ਲੋ ਜੀ, ਪੰਜਾਬ ਦੀ ਸਿਆਸਤ 'ਚ ਚੜ੍ਹਨ ਲੱਗਿਆ ਨਵਾਂ ਚੰਨ। ਕਿਹੜਾ ਚੰਨ ਚੜ੍ਹਨ ਲੱਗਿਆ ਤੇ ਕਿੱਥੇ ਚੜ੍ਹਨ ਲੱਗਿਆ, ਇਹ ਵੀ ਤੁਹਾਨੂੰ ਦੱਸ ਦਿੰਨੇ ਆ। ਪੰਜਾਬ ਦੇ ਅੰਦਰ BJP ਤੇ ਕਾਂਗਰਸ ਕਰਨ ਲੱਗੇ ਨੇ ਗੱਠਜੋੜ, ਪਾਉਣ ਲੱਗੇ ਨੇ ਜੱਫੀਆਂ। ਰਾਜਾ ਵੜਿੰਗ ਸੁਨੀਲ ਜਾਖੜ ਨੂੰ ਜੱਫੀ ਪਾਊਗਾ ਤੇ ਰਵਨੀਤ ਬਿੱਟੂ ਨੂੰ ਵੀ ਜੱਫੀ ਪਾਊਗਾ। ਹੁਣ ਹਾਲਾਤ ਇਸ ਤਰ੍ਹਾਂ ਦੇ ਬਣ ਗਏ। ਆਖਿਰਕਾਰ ਮਾਮਲਾ ਕੀ ਹੈ? ਕਿੱਥੇ ਗੱਠਜੋੜ ਕਰਨ ਲੱਗੇ ਨੇ, ਕਿੱਥੇ ਪੁਰਾਣੇ ਸਾਥੀ ਇਕੱਠੇ ਹੋਣ ਲੱਗੇ ਨੇ? ਲੱਗਦਾ ਇੰਜ ਹੈ ਕਿ ਭਾਜਪਾ ਤਾਂ ਪਹਿਲਾਂ ਹੀ ਅੱਧੀ ਕੁ ਕਾਂਗਰਸੀ ਹੋ ਗਈ ਸੀ ਪੰਜਾਬ ਦੇ ਵਿੱਚ ਤੇ ਹੁਣ ਗੱਠਜੋੜ ਹੋਣ ਜਾ ਰਿਹਾ। ਸਥਿਤੀਆਂ ਕਿਵੇਂ ਬਦਲਦੀਆਂ ਨੇ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਸਿਆਸਤ ਦੇ ਅੰਦਰ ਇੱਕ ਕਹਾਵਤ ਬੜੀ ਆਮ ਤੇ ਪ੍ਰਚਲਿਤ ਹੈ, ਉਹ ਇਹ ਹੈ ਕਿ ਸਿਆਸਤ ਦੇ ਅੰਦਰ ਵੇਲਾ ਸਭ ਕੁਝ ਹੁੰਦਾ ਹੈ। ਸਿਆਸਤ ਦੇ ਅੰਦਰ ਵੇਲੇ ਦੇ ਹਿਸਾਬ ਨਾਲ ਚੀਜ਼ਾਂ ਚੱਲਦੀਆਂ ਨੇ। ਸਿਆਸਤ ਦੇ ਅੰਦਰ ਕੋਈ ਪੱਕਾ ਦੁਸ਼ਮਣ ਤੇ ਕੋਈ ਦੋਸਤ ਨਹੀਂ ਹੁੰਦਾ। ਸਮਾਂ ਸਮਰੱਥ ਹੁੰਦਾ ਹੈ, ਉਦੋਂ ਨਵਾਂ ਦੁਸ਼ਮਣ ਵੀ ਬਣ ਜਾਂਦਾ ਹੈ ਤੇ ਨਵਾਂ ਦੋਸਤ ਵੀ ਬਣ ਜਾਂਦਾ ਹੈ। ਉਦੋਂ ਕਿਸੇ ਦੇ ਕਿਰਪਾਨ ਵੀ ਕੱਢ ਕੇ ਮਾਰੀ ਜਾ ਸਕਦੀ ਹੈ ਤੇ ਕਿਸੇ ਦੀ ਮਿੱਠੀ ਵੀ ਲਈ ਜਾ ਸਕਦੀ ਹੈ। ਐਸੀਆਂ ਚੀਜ਼ਾਂ ਜਿਹੜੀਆਂ ਨੇ ਉਹ ਬਣ ਜਾਂਦੀਆਂ ਨੇ। ਇਹ ਹਾਲਾਤ ਪੰਜਾਬ 'ਚ ਬਣੇ ਨੇ। ਪੰਜਾਬ ਦੇ ਅੰਦਰ ਕਾਂਗਰਸੀ ਤੇ ਭਾਜਪਾਈ, ਤੁਸੀਂ ਸੋਚ ਸਕਦੇ ਹੋ ਕਿ ਇਹ ਹੋ ਸਕਦਾ ਇਦਾਂ ਹੋਣ ਜਾ ਰਿਹਾ। ਇਹ ਮੈਂ ਆਪਣੇ ਪੱਲਿਓਂ ਨਹੀਂ ਕਹਿੰਦਾ, ਇਹ ਕਾਂਗਰਸੀ ਆਗੂ ਖੁਦ ਕਹਿੰਦੇ ਆ। ਦਰਅਸਲ ਲੁਧਿਆਣਾ ਨਗਰ ਨਿਗਮ ਦੇ ਅੰਦਰ ਭਾਜਪਾ ਤੇ ਕਾਂਗਰਸ ਇਕੱਠੇ ਹੋ ਸਕਦੇ ਨੇ, ਇਹਦੀਆਂ ਚਰਚਾਵਾਂ ਅੱਜ ਪੂਰੇ ਜ਼ੋਰ ਤੇ ਨੇ। ਇਹ ਖਬਰ ਬੜੀ ਸ਼ਿੱਦਤ ਦੇ ਨਾਲ ਕੱਢ ਕੇ ਲਿਆਏ ਆ ਤੁਹਾਡੇ ਲਈ ਕਿ ਕਿਸ ਤਰ੍ਹਾਂ ਨਾਲ ਭਾਜਪਾ ਤੇ ਕਾਂਗਰਸ ਇਕੱਠੇ ਹੋਣ ਜਾ ਰਹੇ ਨੇ, ਕਿਹੜੇ ਆਧਾਰ ਨੇ। ਦਰਅਸਲ ਆਮ ਆਦਮੀ ਪਾਰਟੀ ਨੇ ਲੁਧਿਆਣਾ ਨਗਰ ਨਿਗਮ ਦੇ ਵਿੱਚ ਵੱਡੀ ਪਾਰਟੀ ਬਣ ਕੇ ਉੱਭਰੀ ਹੈ। ਦੂਜੇ ਨੰਬਰ ਤੇ ਕਾਂਗਰਸ, ਤੀਜੇ ਦੇ ਉੱਤੇ BJP, ਫਿਰ ਅਕਾਲੀ ਦਲ ਤੇ ਫਿਰ ਮੇਰੇ ਵਰਗੇ ਤੁਹਾਡੇ ਵਰਗੇ ਮਾਤੜ ਧਮਾਤੜ। ਲੁਧਿਆਣੇ ਦੇ ਅੰਦਰ ਨਗਰ ਨਿਗਮ ਹੈ ਜਿਹੜੀ, ਉਹਦੇ 95 ਵਾਰਡ ਨੇ। ਲੁਧਿਆਣਾ ਨਗਰ ਨਿਗਮ ਨੂੰ ਆਪਾਂ ਇਹ ਕਹਿ ਲਈਏ ਕਿ ਕੋਈ ਮਿੰਨੀ ਵਿਧਾਨ ਸਭਾ ਹੈ, ਦਿੱਲੀ ਦੀ ਵਿਧਾਨ ਸਭਾ ਕਹਿ ਲਈਏ ਤਾਂ ਕੋਈ ਘੱਟ ਨਹੀਂ ਹੋਊਗੀ। ਹਾਲਾਂਕਿ ਦਿੱਲੀ ਬਹੁਤ ਵੱਡਾ ਲੁਧਿਆਣੇ ਦੇ ਮੁਕਾਬਲੇ, ਇੱਕ ਤਰ੍ਹਾਂ ਦੀ ਉਹ ਸਥਿਤੀ ਹੈ। ਉੱਥੇ 95 ਨੇ, 41 ਜਿਹੜੇ ਕੌਂਸਲਰ ਨੇ, ਕਾਰਪੋਰੇਟਰ ਨੇ, ਉਹ ਜਿੱਤੇ ਨੇ ਆਮ ਆਦਮੀ ਪਾਰਟੀ ਦੇ, 30 ਕਾਂਗਰਸ ਦੇ, 19 ਭਾਜਪਾ ਦੇ, 2 ਅਕਾਲੀ ਦਲ ਦੇ, 3 ਹੋਰ। ਹੁਣ ਸਵਾਲ ਇਹ ਹੈ ਕਿ ਆਮ ਆਦਮੀ ਪਾਰਟੀ ਦੇ 7 ਵਿਧਾਇਕ ਨੇ, ਮਤਲਬ 48 ਸੀਟਾਂ ਹੋ ਗਈਆਂ। ਹੁਣ ਉਹਨਾਂ ਨੂੰ ਬਹੁਮਤ ਚਾਹੀਦੀ ਹੈ, ਉਹਦੇ ਲਈ ਸੀਟਾਂ ਹੋਰ ਵੀ ਚਾਹੀਦੀਆਂ ਹੋ ਸਕਦੀਆਂ ਨੇ, ਕਿਉਂਕਿ ਮੈਨੂੰ ਇਸ 'ਚ ਥੋੜ੍ਹਾ ਡਾਊਟ ਹੈ ਕਿ ਕਿਸ ਤਰ੍ਹਾਂ ਨਾਲ ਕੈਲਕੂਲੇਸ਼ਨ ਹੋਊਗੀ, ਹਾਊਸ ਦਾ ਨੰਬਰ ਕਿੰਨਾ ਮੰਨਿਆ ਜਾਏਗਾ ਫੁੱਲ ਹਾਊਸ ਦਾ, ਇਹ ਇੱਕ ਵੱਡੀ ਜਿਹੜੀ ਦਿੱਕਤ ਹੈ। ਇਸੇ ਤਰ੍ਹਾਂ ਨਾਲ ਹੀ ਇੱਕ ਵੋਟ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਵੀ ਹੋ ਸਕਦੀ ਹੈ। ਇਹ ਸਾਰੀਆਂ ਚੀਜ਼ਾਂ ਨੇ। ਹੁਣ ਇਸ ਬਾਰੇ ਭਾਜਪਾ ਹੀ ਨਹੀਂ, ਕਾਂਗਰਸ ਦੇ ਆਗੂ ਇਹ ਗੱਲ ਕਹਿ ਰਹੇ ਕਿ ਅਸੀਂ ਭਾਜਪਾ ਨਾਲ ਜਾ ਸਕਦੇ ਹਾਂ, ਤਾਂ 49 ਸੀਟਾਂ ਪਲੱਸ 1 ਰਾਜਾ ਵੜਿੰਗ 50 ਬਣਦੀਆਂ ਨੇ। ਹੁਣ ਇਸ ਬਾਰੇ ਲੁਧਿਆਣਾ ਜ਼ਿਲ੍ਹਾ ਸ਼ਹਿਰੀ ਦੇ ਕਾਂਗਰਸ ਪ੍ਰਧਾਨ ਸੰਜੇ ਤਲਵਾੜ, ਸਾਬਕਾ ਵਿਧਾਇਕ ਨਾਲ ਮੈਂ ਨਿੱਜੀ ਤੌਰ ਤੇ ਟੈਲੀਫੋਨ ਤੇ ਗੱਲਬਾਤ ਕੀਤੀ ਹੈ, ਤੁਹਾਨੂੰ ਉਹ ਸੁਣਾਉਂਦੇ ਹਾਂ।
ਸਰ, ਇੱਕ ਖਬਰ ਚੱਲ ਰਹੀ ਹੈ ਸਰ ਮੀਡੀਆ ਦੇ ਵਿੱਚ, ਜਿਸ 'ਚ ਕਿਹਾ ਗਿਆ ਕਿ ਸੰਜੇ ਤਲਵਾੜ ਹੋਰਾਂ ਦੀ ਇੱਕ ਫੇਸਬੁੱਕ ਪੋਸਟ ਨੇ ਨਵੀਂ ਚਰਚਾ ਛੇੜ ਦਿੱਤੀ ਹੈ ਕਿ ਕਾਂਗਰਸ 33 ਸਾਲ ਬਾਅਦ ਭਾਜਪਾ ਨਾਲ ਰਲ ਕੇ ਨਗਰ ਨਿਗਮ ਲੁਧਿਆਣਾ 'ਚ ਮੇਅਰ ਬਣਾਵੇਗੀ।
ਇਹੋ ਜਿਹੀ ਮਤਲਬ ਕੁਝ ਇਹੋ ਜਿਹਾ ਪੋਸਟ 'ਚ ਨਹੀਂ ਹੈ। ਅਸੀਂ ਤਾਂ ਇਹ ਪੋਸਟ ਹੈ ਸਾਡੇ ਵੱਲੋਂ ਵੀ ਕਾਂਗਰਸ ਦਾ ਮੇਅਰ ਬਣੇਗਾ ਕਿਉਂਕਿ ਅਸੀਂ ਆਮ ਆਦਮੀ ਪਾਰਟੀ ਨਾਲ ਕੋਈ ਸਪੋਰਟ ਨਹੀਂ ਕਰਨ ਦੇ ਮੂਡ 'ਚ ਨਾ ਸਾਡਾ ਕੋਈ ਲੀਡਰ, ਨਾ ਕੋਈ ਸਾਡਾ ਕਾਉਂਸਲਰ So the other option is ਕਿ ਸੈਕਿੰਡ ਪਾਰਟੀ BJP ਸੋ ਅਗਰ BJP ਵਾਲੇ ਸੋਚਦੇ ਹੈ ਕਿ ਕੋਈ ਐਸਾ ਚਿਹਰਾ ਜਿਹੜਾ ਲੁਧਿਆਣੇ ਦਾ ਵਿਕਾਸ ਕਰ ਸਕੇ ਔਰ ਜਿੱਥੇ ਸਾਡਾ ਕੰਸੈਂਸਸ ਬਣ ਸਕੇ ਦੋਨਾਂ ਪਾਰਟੀਆਂ ਦਾ we will go for that.
ਜੀ, ਜੀ, ਜੀ। ਜੀ। ਜੀ,
ਅਸੀਂ ਉਹ ਬੰਦਾ ਲਿਆ ਸਕਦੇ ਹਾਂ ਅੱਗੇ for the development of Ludhiana.
ਜੀ, ਤਾਂ ਸੰਜੇ ਤਲਵਾੜ ਸਾਹਿਬ, ਇੱਕ ਵੱਡਾ ਪ੍ਰਸ਼ਨ ਹੈ ਕਿ ਕੇਂਦਰ ਦੇ ਵਿੱਚ ਜਿਸ ਪ੍ਰਕਾਰ ਕਾਂਗਰਸ BJP ਦੀਆਂ ਨੀਤੀਆਂ ਨੂੰ ਲੈ ਕੇ ਲੜਾਈ ਲੜ ਰਹੀ ਹੈ, ਫਿਰ ਇਹ ਕਿਸ ਤਰ੍ਹਾਂ ਨਾਲ ਇਹ ਹਜ਼ਮ ਕਰਨ ਵਾਲਾ ਚੀਜ਼ ਹੋਊਗੀ?
ਦੇਖੋ, ਹਰ ਚੀਜ਼ ਦੀ ਨਾ ਅਲੱਗ-ਅਲੱਗ ਸਿਚੁਏਸ਼ਨ ਹੈ ਜਿਵੇਂ ਲੁਧਿਆਣੇ 'ਚ ਕਾਰਪੋਰੇਸ਼ਨ ਜਿਹੜੀ ਹੈ, that is mini Vidhan Sabha, ਪੂਰਾ ਲੁਧਿਆਣਾ ਦੀ ਡਿਵੈਲਪਮੈਂਟ ਕਾਰਪੋਰੇਸ਼ਨ ਤੇ ਡਿਪੈਂਡ ਕਰਦੀ ਹੈ ਠੀਕ ਹੈ ਨਾ ਤੇ ਇਹ ਜਿਹੜੇ ਲੋਕ ਹੈ ਆਮ ਆਦਮੀ ਪਾਰਟੀ ਦੇ, ਆਰ ਇਮੈਚੁਰ ਔਰ ਇਹ ਮੈਚੁਰਿਟੀ ਦਾ ਰਿਜ਼ਲਟ ਇਹ ਆ ਗਿਆ ਕਿ 3 ਸਾਲਾਂ 'ਚ ਇਹਨਾਂ ਤੋਂ ਕੋਈ ਡਿਵੈਲਪਮੈਂਟ ਨਹੀਂ ਹੋਈ ਐਂਡ ਨਾਓ ਤੁਸੀਂ ਦੇਖੋ ਕਿ ਅੱਜ ਤੱਕ ਕਦੀ ਨਹੀਂ ਹੋਇਆ ਕਿ ਜਿਹਦੀ ਸਰਕਾਰ ਹੋਵੇ ਉਹਦਾ ਹਾਊਸ ਨਾ ਬਣੇ ਮਤਲਬ ਬਹੁਤ ਰੇਅਰ ਹੁੰਦਾ ਹੈ।
ਜੀ। ਜੀ ਜੀ, ਜੀ। ਜੀ, ਜੀ। ਜੀ ਜੀ,
ਤੇ ਜਲੰਧਰ ਵੀ ਨਹੀਂ ਬਣ ਰਿਹਾ, ਲੁਧਿਆਣੇ ਵੀ ਨਹੀਂ ਬਣ ਰਿਹਾ ਫਗਵਾੜੇ ਸਾਡਾ ਬਣ ਗਿਆ, ਮੁੱਲਾਂਪੁਰ ਦਾਖਾ ਬਣ ਗਿਆ, ਅੰਮ੍ਰਿਤਸਰ ਬਣ ਗਿਆ ਠੀਕ ਹੈ ਨਾ।
ਜੀ, ਜੀ,
ਸੋ ਅਸੀਂ ਤਾਂ ਲੋਕਾਂ ਵਾਸਤੇ ਅਗਰ ਕੁਝ ਐਸਾ ਫੈਸਲਾ ਲੈਣਾ ਪਿਆ ਤੇ I think it's not a bad
ਜੀ, ਜੀ।
ਮਕਸਦ ਕਈ ਵਾਰੀ ਹੁੰਦਾ ਕਿ ਕਾਮਨ ਮਿਨੀਮਮ ਪ੍ਰੋਗਰਾਮ ਬਣਾ ਕੇ ਤੁਸੀਂ for the welfare of people and for the development of your city
ਜੀ ਜੀ ਜੀ। ਤਾਂ ਸਰ, ਕੋਈ BJP ਵਾਲਿਆਂ ਨਾਲ ਗੱਲਬਾਤ ਹੋਈ ਇਸ ਮਾਮਲੇ 'ਚ ਇਨੀਸ਼ੀਅਲੀ ਲੈਵਲ ਤੇ?
ਮਤਲਬ ਇਦਾਂ ਕੋਈ ਕਿਸੇ ਪਲੇਟਫਾਰਮ ਤੇ ਗੱਲ ਨਹੀਂ ਹੋਈ ਬਟ ਕਿਉਂਕਿ ਜਿਹੜੇ ਲੋਕਲ ਉਹਨਾਂ ਦੇ ਕੌਂਸਲਰ ਜਿੱਤ ਕੇ ਆਏ ਹੈ ਤੇ ਕਿਤੇ ਨਾ ਕਿਤੇ they are interested and ਉਹ ਕਿਤੇ ਨਾ ਕਿਤੇ ਆਪਸ ਵਿੱਚ ਗੱਲਾਂ ਕਰਦੇ ਆ, ਕਿਉਂਕਿ ਲੁਧਿਆਣੇ 'ਚ ਚਾਹੇ ਉਹ BJP ਹੈ ਚਾਹੇ ਕਾਂਗਰਸ ਹੈ ਕਾਫੀ ਲੰਬੇ ਟਾਈਮ ਤੋਂ ਜਿਹੜੇ ਪੋਲਿਟਿਕਸ ਕਰ ਰਹੇ ਆ ਕੌਂਸਲਰ, ਦੋ ਦੋ ਤਿੰਨ ਤਿੰਨ ਵਾਰ ਜਿੱਤ ਕੇ ਆਏ ਆ ਆਪਸੀ ਭਾਈਚਾਰਾ ਤਾਂ ਹੈ ਹੀ ਹੈ ਦੇ ਵਾਂਟ ਕਿ ਇਹ ਲੋਕ ਨਹੀਂ ਹੋਣੇ ਚਾਹੀਦੇ ਕਿਉਂਕਿ ਇਹਨਾਂ ਨੂੰ ਨਹੀਂ ਸਮਝ So that's why this is possible ਕਿ ਇਹ ਚੀਜ਼ ਹੋ ਸਕਦੀ ਹੈ ਕਿ ਇੱਕ ਐਸਾ ਚਿਹਰਾ ਜਿਹੜਾ ਦੋਨਾਂ ਦੀ ਪਸੰਦ ਹੋਵੇ ਤੇ ਉਹ ਮੇਅਰ ਬਣ ਜਾਵੇ।
ਜੀ, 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 ਜੀ ਜੀ। ਜੀ। ਜੀ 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 ਜੀ, ਸ਼ੁਕਰੀਆ ਤਲਵਾਰ ਸਾਹਿਬ ਸਾਨੂੰ ਸਮਾਂ ਦੇਣ ਲਈ।
Thank you ਜੀ, thank you.
ਤਲਵਾੜ ਹੁਣਾਂ ਨੇ ਬੜੀ ਸਿੱਧੇ ਤੇ ਸਪਸ਼ਟ ਸ਼ਬਦਾਂ 'ਚ ਕਿਹਾ ਕਿ ਇਦਾਂ ਹੋ ਸਕਦਾ। ਭਾਜਪਾ ਦੇ ਕੁਝ ਲੋਕ ਚਾਹੁੰਦੇ ਨੇ, ਸਾਡੀ ਰਸਮੀ ਗੱਲਬਾਤ ਤਾਂ ਨਹੀਂ ਹੋਈ, ਭਾਜਪਾ ਦੇ ਕੌਂਸਲਰ, ਭਾਜਪਾ ਦੇ ਜਿੱਤੇ ਹੋਏ ਲੋਕ ਇਹ ਚੀਜ਼ ਚਾਹੁੰਦੇ ਨੇ ਕਿ ਆਮ ਆਦਮੀ ਪਾਰਟੀ ਨੂੰ ਨਹੀਂ ਆਪਾਂ ਬਣਨ ਦੇਣਾ, ਇਹ ਲੋਕ ਗੈਰ ਜ਼ਿੰਮੇਵਾਰ, ਗੈਰ ਸਮਝਦਾਰ ਨੇ, ਇਹ ਜਿਹੜੇ ਨੇ ਪੱਕੇ ਨਹੀਂ ਹੈਗੇ, ਇਸ ਕਰਕੇ ਲੁਧਿਆਣੇ ਦਾ ਉਹ ਕਹਿੰਦੇ ਕਿ ਬੇੜਾ ਗਰਕ ਕਰ ਦੇਣਗੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਕੋਈ ਸਾਂਝਾ ਮਿਨੀਮਮ ਪ੍ਰੋਗਰਾਮ ਬਣਾ ਕੇ ਇੱਕ ਐਸਾ ਸਾਂਝਾ ਵਿਅਕਤੀ ਲਿਆਂਦਾ ਜਾਵੇ ਜਿਹੜਾ ਲੁਧਿਆਣੇ ਦਾ ਭਲਾ ਕਰ ਸਕਦਾ ਹੋਵੇ। ਹੁਣ ਸਾਂਝੇ ਵਿਅਕਤੀ ਦੀ ਕਿਹਦੀ ਲਾਟਰੀ ਨਿਕਲਦੀ ਹੈ, ਇਹ ਵੀ ਹੁਣ ਦੇਖਣ ਵਾਲੀ ਗੱਲ ਹੈ। ਪਰ ਕੁੱਲ ਮਿਲਾ ਕੇ ਜੇਕਰ ਇਹ ਸਮਝੌਤਾ ਹੁੰਦਾ, ਸਭ ਤੋਂ ਵੱਡੀ ਗੱਲ ਉਹਨਾਂ ਕਾਂਗਰਸੀਆਂ ਦੇ ਲਈ ਜਿਨ੍ਹਾਂ ਦੇ ਸੰਘ ਸੁੱਕ ਗਏ ਰਾਹੁਲ ਗਾਂਧੀ ਦੇ ਪਿੱਛੇ ਨਾਅਰੇ ਮਾਰਦਿਆਂ ਦੇ, ਅਡਾਨੀ ਅੰਬਾਨੀ ਕਰਦਿਆਂ ਦੇ, ਫਲਾਨਾ ਕਰਦਿਆਂ ਦੇ, ਅੱਜ ਅਮਿਤ ਸ਼ਾਹ ਦੇ ਖਿਲਾਫ ਪ੍ਰੈਸ ਕਾਨਫਰੰਸਾਂ ਠੋਕੀਆਂ ਬਾਬਾ ਸਾਹਿਬ ਅੰਬੇਦਕਰ ਵਾਲੇ ਮਸਲੇ ਤੇ, ਕਿਸ ਤਰ੍ਹਾਂ ਨਾਲ ਹੋਵੇਗਾ? ਕੀ ਦੋ ਧਿਰਾਵਾਂ ਦੇ ਵਿੱਚ ਕੋਈ ਸਾਂਝਾ ਮਿਨੀਮਮ ਪ੍ਰੋਗਰਾਮ ਬਣ ਸਕਦਾ? ਰਾਜਾ ਵੜਿੰਗ ਕਿਸ ਮੂੰਹ ਦੇ ਨਾਲ ਰਵਨੀਤ ਬਿੱਟੂ ਦੇ ਮੂੰਹ ਦੇ ਵਿੱਚ ਲੱਡੂ ਪਾਉਣਗੇ ਮੇਅਰ ਬਣੇ ਤੇ? ਸਵਾਲ ਹੈ ਨਾ। ਕੀ ਵਿਚਾਰਧਾਰਾ, ਆਈਡੀਓਲੋਜੀ ਕੁਰਸੀ ਦੇ ਲਈ, ਕੁਰਸੀ ਦੇ ਸਾਹਮਣੇ ਕੁਝ ਵੀ ਨਹੀਂ ਹੁੰਦੀ? ਇਹੀ ਸਵਾਲ ਮੇਰਾ, ਕਿਉਂਕਿ ਮੈਂ ਸੁਨੀਲ ਜਾਖੜ ਨੂੰ, ਕੇਵਲ ਢਿੱਲੋਂ ਨੂੰ ਇਹ ਪ੍ਰਸ਼ਨ ਨਹੀਂ ਕਰਦਾ, ਉਹ ਅਲੱਗਾ ਰੱਖਦੇ। ਮੇਰਾ ਇਹ ਸਵਾਲ ਹੈ ਜਿਹੜੇ ਪੰਜਾਬ ਭਾਜਪਾ ਦੇ ਪੁਰਾਣੇ ਆਗੂ ਨੇ ਮਨੋਰੰਜਨ ਕਾਲੀਆ, ਤੀਕਸ਼ਣ ਸੂਦ, ਅਸ਼ਵਨੀ ਸ਼ਰਮਾ, ਇਹੋ ਜਿਹੇ ਆਗੂਆਂ ਨੂੰ ਕਿ ਕਿਵੇਂ ਤੁਸੀਂ ਕਿਵੇਂ ਕਰ ਸਕਦੇ ਹੋ? ਤੁਸੀਂ ਤਾਂ ਕਹਿੰਦੇ ਹੋ ਕਿ ਨਹਿਰੂ ਨੇ ਸਾਰਾ ਕੁਝ ਬਰਬਾਦ ਕਰਤਾ, ਨਹਿਰੂ ਸਾਰਾ ਕੁਝ ਲੁੱਟ ਕੇ ਲੈ ਗਿਆ, 70 ਸਾਲਾਂ 'ਚ ਕੁਝ ਹੋਇਆ ਨਹੀਂ, ਕਾਂਗਰਸ ਨੇ ਦੇਸ਼ ਦੇ ਵਿੱਚ ਤੁਸ਼ਟੀਕਰਨ ਦੀ ਇਹ ਲਹਿਰ ਚਲਾਤੀ, ਫਲਾਨਾ, ਕਿਵੇਂ ਇਕੱਠੇ ਹੋਵੋਗੇ? ਰਾਜਾ ਵੜਿੰਗ ਕਿਹੜੇ ਮੂੰਹ ਦੇ ਨਾਲ ਰਵਨੀਤ ਬਿੱਟੂ ਦੇ ਮੂੰਹ ਦੇ ਵਿੱਚ ਲੱਡੂ ਪਾ ਕੇ ਮੁਬਾਰਕਾਂ ਦੇਣਗੇ ਜਾਂ ਰਵਨੀਤ ਬਿੱਟੂ ਕਿਹੜੇ ਮੂੰਹ ਦੇ ਨਾਲ ਪਾਉਣਗੇ? ਕਿਸ ਤਰ੍ਹਾਂ ਨਾਲ ਹੋ ਸਕਦਾ ਹੈ? ਇਸ ਗੱਲ ਤੋਂ ਇੱਕ ਚੀਜ਼ ਤਾਂ ਸਪਸ਼ਟ ਹੈ ਕਿ ਕੁਰਸੀ ਦੇ ਲਈ, ਸੱਤਾ ਦੇ ਲਈ ਵਿਚਾਰਧਾਰਾ ਕੋਈ ਮਾਇਨੇ ਨਹੀਂ ਰੱਖਦੀ। ਇਖਲਾਕ, ਪਾਰਟੀ ਦੇ ਉਸੂਲ, ਇਹਨਾਂ ਦਾ ਕੋਈ ਲੈਣਾ ਦੇਣਾ ਸੱਜੇ ਖੱਬੇ ਹੈ ਹੀ ਨਹੀਂ। ਸੱਤਾ ਚਾਹੀਦੀ ਹੈ, ਮੇਅਰਸ਼ਿਪ ਚਾਹੀਦੀ ਹੈ, ਕਿਉਂਕਿ ਲੁਧਿਆਣਾ ਪੈਸੇ ਵਾਲੀ ਗੇਮ ਹੈ ਸਾਰੀ ਦੀ ਸਾਰੀ। ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ ਤੁਸੀਂ ਵੀ ਕਈ ਵਾਰ। ਤੁਸੀਂ ਵੀ ਮਾੜਾ ਮੋਟਾ ਦਿਮਾਗ ਲਾਇਆ ਕਰੋ ਕਿ ਲੁਧਿਆਣਾ ਕਿਸੇ ਪਾਰਟੀ ਦੇ ਲਈ ਲੁਧਿਆਣੇ ਦੀ ਨਗਰ ਨਿਗਮ ਤੇ ਕਬਜ਼ਾ ਕਰਨਾ ਸੋਨੇ ਦੀ ਖਾਣ ਤੇ ਕਬਜ਼ਾ ਕਰਨ ਦੇ ਬਰਾਬਰ ਹੈ। ਉਸ ਦੇ ਲਈ ਭਾਜਪਾ ਤੇ ਕਾਂਗਰਸ ਇਕੱਠੇ ਵੀ ਹੋ ਸਕਦੇ ਆ। ਇਹ ਵੀ ਹੋ ਸਕਦਾ ਕਿ ਭਾਜਪਾ ਅੰਦਰ ਖਾਤੇ ਸਪੋਰਟ ਕਰਦੇ। ਮੰਨ ਲਓ ਭਾਜਪਾ ਦੇ 20 ਨੇਗੇ, ਜੇ ਭਾਜਪਾ ਦੇ 20 ਬਾਹਰ ਚਲੇ ਜਾਂਦੇ ਨੇ, ਹਾਊਸ ਦਾ ਨੰਬਰ ਕਿੰਨਾ ਰਹਿ ਜਾਂਦਾ ਆ? ਜਾਂ ਭਾਜਪਾ ਆਪਣੇ ਬੰਦੇ ਤੋਂ ਕ੍ਰੋਸ ਵੋਟ ਕਰਾ ਦੇਵੇ, ਪ੍ਰਤੱਖ ਰੂਪ ਚ ਨਾ ਕਰਨ, ਪਰ ਕੁੱਲ ਮਿਲਾ ਕੇ ਸੱਤਾ ਦੇ ਲਈ, ਮੇਅਰ ਦੀ ਕੁਰਸੀ ਦੇ ਲਈ ਹਰ ਦਾਅ ਖੇਡਿਆ ਜਾ ਸਕਦਾ ਹੈ। ਪੰਜਾਬ ਦੀ ਰਾਜਨੀਤੀ ਕਿਸ ਪਾਸੇ ਵੱਲ ਜਾਂਦੀ ਹੈ, ਤੁਸੀਂ ਆਪ ਹੀ ਆਪਣੀ ਅੱਖਾਂ ਨਾਲ ਵੇਖ ਲਿਓ ਆਉਂਦੇ ਦਿਨਾਂ 'ਚ।